Fatehgarh Churian ਦੇ ਜੈ ਰਾਣੀ Church ਵਿਖੇ ਮਾਂ ਮਰੀਅਮ ਦੇ ਸਵਰਗ ਵਿੱਚ ਉਠਾਏ ਜਾਣ ਦੀ ਈਦ ਫਾਦਰ ਜੌਨ ਦੀ ਅਗਵਾਈ 'ਚ ਧੂਮਧਾਮ ਨਾਲ ਮਨਾਈ ਗਈ। Father Ruby ਨੇ ਮੁੱਖ ਮਹਿਮਾਨ ਵਜੋਂ ਕੀਤੀ ਸ਼ਿਰਕਤ। ਇਲਾਕੇ ਭਰ ਦੀਆਂ ਮਸੀਹ ਸੰਗਤਾਂ ਵੱਡੀ ਗਿਣਤੀ 'ਚ ਜੈ ਰਾਣੀ ਗਿਰਜਾਘਰ ਪਹੁੰਚੀਆਂ। ਮਾਂ ਮਰੀਅਮ ਦੇ ਸਵਰਗ ਵਿੱਚ ਉਠਾਏ ਜਾਣ ਦੀ ਈਦ ਫਾਦਰ ਜੌਨ ਦੀ ਅਗਵਾਈ 'ਚ ਜੈ ਰਾਣੀ ਗਿਰਜਾਘਰ Fatehgarh Churian ਵਿਖੇ ਧੂਮਧਾਮ ਨਾਲ ਮਨਾਈ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ Father Ruby ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਅੱਜ Fatehgarh Churian ਜੈ ਰਾਣੀ ਗਿਰਜਾਘਰ ਪਹੁੰਚਣ ਤੇ ਫਾਦਰ ਜੌਨ, ਰੋਸ਼ਨ ਜੋਸਫ ਅਤੇ ਹੋਰ ਵੱਡੀ ਗਿਣਤੀ 'ਚ ਪਹੁੰਚੀਆਂ ਮਸੀਹ ਭਾਈਚਾਰੇ ਦੀਆਂ ਸੰਗਤਾਂ ਨੇ ਸ਼ਾਨਦਾਰ ਸਵਾਗਤ ਕੀਤਾ। ਇਸ ਮੌਕੇ Father Ruby ਨੇ ਸੰਗਤਾਂ ਦਾ ਅਤੇ ਫਾਦਰ ਜੌਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਖੁਸ਼ੀ ਦੀ ਗੱਲ ਹੈ ਕਿ ਉਹ ਅੱਜ ਇਸ ਸਮਾਗਮ ਵਿੱਚ ਪਹੁੰਚੇ ਹਨ ਅਤੇ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਨੇ ਪਹੁੰਚ ਕੇ ਮਾਂ ਮਰੀਅਮ ਨੂੰ ਯਾਦ ਕੀਤਾ ਹੈ। ਫਾਦਰ ਜੌਨ, ਰੋਸ਼ਨ ਜੋਸਫ ਅਤੇ ਹੋਰ ਮਸੀਹ ਸੰਗਤਾਂ ਵੱਲੋਂ Father Ruby ਦੇ ਆਉਣ ਦਾ ਸਵਾਗਤ ਕਰਦਿਆਂ ਉਹਨਾਂ ਦਾ ਧੰਨਵਾਦ ਕੀਤਾ।
ਸਾਡੀ ਮਦਦ ਪ੍ਰਭੂ ਦੇ ਨਾਮ ਵਿੱਚ ਹੈ, ਜਿਸ ਨੇ ਸਵਰਗ ਅਤੇ ਧਰਤੀ ਨੂੰ ਬਣਾਇਆ ਹੈ। ਪ੍ਰਭੂ ਤੁਹਾਡੇ ਨਾਲ ਹੋਵੇ। ਅਤੇ ਤੁਹਾਡੇ ਨਾਲ ਹੋਵੇ। ਮਸੀਹ ਵਿੱਚ ਪਿਆਰੇ ਭਰਾਵੋ, ਭੈਣੋ, ਬੱਚਿਓ, ਸਾਰਿਆਂ ਨੂੰ ਜੈ ਯਿਸੂ ਦੀ। ਇਹ ਰਸਮ ਜੋ ਅਸੀਂ ਕਰਨੇ ਜਾ ਰਹੇ, ਇਹਦਾ ਅਰਥ ਵੀ ਸਾਨੂੰ ਸਮਝਣਾ ਚਾਹੀਦਾ ਹੈ ਕਿ ਇਹ ਝੰਡਾ ਸਾਡਾ ਵਿਸ਼ਵਾਸ ਦਾ ਮਾਂ ਮਰੀਅਮ ਦੇ ਸਵਰਗ ਸਿਧਾਰਨ ਦਾ ਈਦ ਅੱਜ ਥੋੜਾ ਅਗੇਤੇ ਕਰਕੇ ਮਨਾਇਆ ਜਾਂਦਾ, ਕਿਉਂਕਿ ਇਤਵਾਰ ਦੇ ਕਰਕੇ ਲੋਕ ਫ੍ਰੀ ਹੁੰਦੇ ਨੇ, ਇਸ ਕਰਕੇ ਇਹ ਆਯੋਜਨਾ ਬਣਾਈ। ਇਹ ਈਦ ਦੇ ਦੌਰਾਨ ਫਾਦਰ ਸਾਹਿਬ ਤੇ ਕਲੀਸਿਆ ਬਾਬੂ ਜੀ ਦੇ ਨਾਲ ਮਿਲ ਕੇ ਪਹਿਲਾ ਪਾਕ ਸ਼ਰਾਕਤ ਦਾ ਰਸਮ ਵੀ ਰੱਖੀ ਹੈ। ਪਾਕ ਸ਼ਰਾਕਤ ਇਹ ਹੈ ਕਿ ਪ੍ਰਭੂ ਯਿਸੂ ਦਾ ਸਰੀਰ ਅਤੇ ਲਹੂ, ਜਿਸ ਤਰ੍ਹਾਂ ਪ੍ਰਭੂ ਨੇ ਵਾਅਦਾ ਕੀਤਾ ਕਿ ਜੋ ਮੇਰਾ ਸਰੀਰ ਖਾਣਗੇ ਤੇ ਖੂਨ ਪੀਣਗੇ, ਹਮੇਸ਼ਾ ਦੀ ਜ਼ਿੰਦਗੀ ਮਿਲੂਗਾ। ਇਹ ਕੈਥੋਲਿਕ Church ਦਾ ਬੁਨਿਆਦੀ ਸਿੱਖਿਆ ਹੈ। ਇਸ ਦੇ ਦੌਰਾਨ ਫਾਦਰ ਜੀ ਨੇ ਇਹ ਪ੍ਰੋਗਰਾਮ ਵੀ ਰੱਖੀ ਹੈ ਕਿ ਬੱਚੇ ਪਹਿਲੀ ਵਾਰ ਪ੍ਰਭੂ ਯਿਸੂ ਦਾ ਪਾਕ ਸ਼ਰਾਕਤ ਲੈ ਕੇ ਪ੍ਰਭੂ ਯਿਸੂ ਨੂੰ ਚੱਖਣਗੇ, ਸਵਾਦ ਟੇਸਟ ਕਰਨਗੇ ਕਿ ਪ੍ਰਭੂ ਯੀਸੂ ਭਲਾ ਹੈ। ਸੋ ਇਹ ਦੋਵੇਂ ਈਦ ਦੇ ਦੌਰਾਨ ਕਲੀਸਿਆ ਲਈ ਵਿਸ਼ਵਾਸ ਦਾ ਦਿਨ ਹੈ ਅੱਜ, ਕਿ ਜੋ ਝੰਡਾ ਅਸੀਂ ਚੜਾਏ ਮਾਂ ਮਰੀਅਮ ਦਾ, ਇਹ ਝੰਡਾ ਹਰ ਧਰਮ ਦੀ ਤਰ੍ਹਾਂ, ਹਰ ਧਰਮ ਨੂੰ ਆਪਣਾ ਤਰੀਕੇ ਨਾਲ ਝੰਡਾ ਚੜਾਇਆ ਜਾਂਦਾ ਹੈ। ਇਸੇ ਤਰ੍ਹਾਂ ਇੱਧਰ ਵੀ ਇਹ ਵਿਸ਼ਵਾਸ ਦੇ ਪ੍ਰਤੀਕ ਹੈ। ਹਰ ਵਿਸ਼ਵਾਸੀ ਦਾ ਪ੍ਰਤੀਕ ਹੋ ਕੇ ਇਹ ਝੰਡਾ ਉਹ ਵੀ ਰਸਮ ਪੂਰਾ ਕਰ ਲਿਆ। ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਪੁਰਾਣੇ ਮੇਰੇ ਲੋਕਾਂ ਨੂੰ ਮਿਲ ਕੇ ਜ਼ਿਆਦਾ ਖੁਸ਼ੀ ਹੈ ਕਿ ਇਸ ਲਈ ਇਹ ਖੁਸ਼ੀ ਵਿੱਚ ਆਏ, ਲੇਕਿਨ ਮੈਂ ਸੋਚਿਆ ਲੋਕਾਂ ਦੇ ਨਾਲ ਅੱਜ ਇਹਨਾਂ ਦੇ ਲਈ, ਇਹ ਇਲਾਕੇ ਲਈ ਦੁਆ ਵੀ ਕਰਾਂਗੇ, ਜਿਸ ਦੇ ਲਈ ਮੈਂ ਫਾਦਰ ਜੀ ਦਾ ਬੜਾ ਧੰਨਵਾਦੀ, ਫਾਦਰ ਜੋਨੀ ਨੇ ਮੈਨੂੰ ਯਾਦ ਕੀਤਾ, ਪੈਰਿਸ਼ ਕਾਉਂਸਲ, ਸਿਸਟਰ ਲੋਕ ਅਤੇ ਕਲੀਸਿਆ ਸਾਰਿਆਂ ਦਾ ਮੈਂ ਧੰਨਵਾਦੀ ਹਾਂ ਕਿ ਇਸ ਚੀਜ਼ ਨੂੰ ਮੈਂ ਹਮੇਸ਼ਾ ਯਾਦ ਵੀ ਕਰਾਂਗੇ। ਖੁਦਾਵੰਦ ਯਿਸੂ ਮਸੀਹ ਮਾਂ ਮਰੀਅਮ ਦੇ ਰਾਹੀਂ ਤੁਹਾਨੂੰ ਸਾਰਿਆਂ ਨੂੰ, ਖਾਸ ਕਰਕੇ ਮੀਡੀਆ ਦੇ ਲੋਕਾਂ ਲਈ ਮੇਰੀ ਪ੍ਰਾਰਥਨਾ ਹੈ ਕਿ ਖੁਦਾ ਤੁਹਾਨੂੰ ਵੀ ਠੀਕ ਠਾਕ ਰੱਖੇ, ਤਾਂ ਕਿ ਮੀਡੀਆ ਲੋਕਾਂ ਦੇ ਲਈ ਹਰ ਪਾਸਿਓਂ ਮਦਦ ਦਾ ਕਾਰਨ ਬਣੇ, ਵਿਸ਼ਵਾਸ ਦੇ ਲਈ ਵੀ, ਉਤਰਾਂ ਵੀ। ਸੋ ਸਾਰੇ ਜ਼ਰੂਰਤਾਂ ਨੂੰ ਤੁਸੀਂ ਵੀ, ਲੋਕਾਂ ਦੀ ਜ਼ਰੂਰਤਾਂ ਨੂੰ ਤੁਸੀਂ ਵੀ ਆਪਣੇ ਮੀਡੀਆ ਦੇ ਰਾਹੀਂ ਬਾਹਰ ਲਿਆਉਣਾ, ਲੋਕਾਂ ਨੂੰ ਦੱਸਣਾ ਚਾਹੀਦਾ, ਬਾਕੀਆਂ ਨੂੰ ਵੀ ਦੱਸਣਾ ਚਾਹੀਦਾ। ਇਹ ਵੀ ਤੁਹਾਡਾ ਡਿਊਟੀ ਹੈ। ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ।
ਹਾਲੇਲੂਇਆ।
फादर, आप लंबा ਸਮਾਂ यहाँ पर रहे, सेवा की।
ਹਾਂਜੀ। ਹਾਂਜੀ।
कितना फर्क है पहले और आज का?
मैं नहीं कह सकता ਕਿ ਉਸ ਤਰ੍ਹਾਂ ਦਾ ਫਰਕ ਹੈ, ਲੇਕਿਨ ਸਮੇਂ ਦੇ ਮੁਤਾਬਿਕ ਜੋ ਫਰਕ ਹੈ ਉਹ ਜ਼ਰੂਰ ਆਈ। ਲੇਕਿਨ ਵਿਸ਼ਵਾਸ ਤੋਂ ਮੈਂ ਦੇਖਦਾ, ਕਿਉਂਕਿ ਪਹਿਲੀ ਗੱਲ ਵਿਸ਼ਵਾਸ ਦੀ ਹੈ, ਕੈਥੋਲਿਕ Church ਦਾ ਵਿਸ਼ਵਾਸ, ਇਹ ਤਾਂ ਪੀੜ੍ਹੀਓਂ ਪੀੜ੍ਹੀ ਲੋਕ ਆਪਣੇ ਬੱਚਿਆਂ ਨੂੰ ਦਿੰਦੇ ਜਾ ਰਹੇ, ਇਸ ਲਈ ਸਾਨੂੰ ਕੋਈ ਘਾਟ ਨਹੀਂ ਮਹਿਸੂਸ ਹੋ ਰਿਹਾ। ਸੋ ਵਿਸ਼ਵਾਸ ਦੇ ਵਿੱਚ ਤਰੱਕੀ ਹੈ, ਉਸ ਤੋਂ ਇਲਾਵਾ ਸਮੇਂ ਦੇ ਮੁਤਾਬਿਕ ਤਰੱਕੀ ਹੈ। ਮੈਂ ਦੇਖਦਾ ਹੈ ਕਿ ਕਿਤਨੇ ਕਾਰਾਂ ਗੱਡੀਆਂ ਮੈਂ ਇੱਧਰ ਆਏ, ਇੱਕ ਸਮੇਂ ਦੇ ਉੱਤੇ ਨਹੀਂ ਸੀਗਾ। ਇਹ ਸਾਰਾ ਬਦੌਲਤ ਸਕੂਲ ਦਾ ਹੈ, ਲੋਕਾਂ ਦਾ ਹੈ ਤੇ ਲੋਕ ਬੜੇ ਤਰੱਕੀ ਵਿੱਚ ਆਇਆ। ਮੈਨੂੰ ਇਸ ਦਾ ਬਹੁਤ ਖੁਸ਼ੀ ਹੈ ਕਿ ਲੋਕ ਬਾਕੀਆਂ ਦੇ ਬਰਾਬਰ ਦੇ ਵਿੱਚ ਅੱਗੇ ਅੱਗੇ ਜਾ ਰਹੇ, ਕਈ ਬੱਚੇ ਬਾਹਰ ਹੈ, ਤੋ ਇਹ ਵੀ ਖੁਦਾ ਵੱਲੋਂ ਮਿਲਿਆ ਬਰਕਤ ਹੈ। ਇਸ ਕਾਰਨ ਅਸੀਂ ਧੰਨਵਾਦ ਦਿੰਦੇ ਰਹਿੰਦੇ। ਮੈਂ ਬਹੁਤ ਖੁਸ਼ ਹਾਂ।
फादर, कैसे देखते हैं आज का दिन?
आज का दिन ਬੜੀ ਖੁਸ਼ੀ ਹੈ। ਅੱਜ ਅਸੀਂ ਸਾਡੇ ਇਲਾਕੇ ਦਾ ਸਰਪ੍ਰਸਤ ਮਾਂ ਮਰੀਅਮ ਸੁਰਗ ਦੇ ਵਿੱਚ ਸਥਾਨ ਦਾ ਤਿਉਹਾਰ ਮਨਾਉਂਦੇ ਹੋਏ, ਜਿਸ ਤਰ੍ਹਾਂ ਫਾਦਰ ਜੀ ਨੇ ਆਖਿਆ ਹੈ, ਅਸੀਂ ਥੋੜਾ ਪਹਿਲੇ ਈਦ ਰੱਖਿਆ ਹੈ, ਕਿਉਂਕਿ ਅੱਜ ਇਤਵਾਰ ਦੇ ਕਾਰਨ, ਕਿਉਂਕਿ ਸਾਰੇ ਲੋਕ ਅੱਜ ਫ੍ਰੀ ਹੁੰਦੇ ਨੇ, ਤਾਂ ਜੋ ਉਹਨਾਂ ਨੂੰ ਸਾਰਿਆਂ ਨੂੰ ਆਉਣ ਵਾਸਤੇ ਸਮਾਂ ਹੈ। ਅੱਜ ਮੌਸਮ ਵੀ ਵਧੀਆ ਹੈ, ਖੁਦਾ ਨੇ ਠੰਡਾ ਕੀਤਾ ਹੈ, ਇਸ ਲਈ ਉਸੀ ਤਰ੍ਹਾਂ ਵੀ ਵਧੀਆ ਈਦ ਮਨਾ ਰਹੇ।
ਬਹੁਤ ਵਧੀਆ ਅੱਜ ਦਾ ਦਿਨ ਹੈ ਮਾਤਾ ਮਰੀਅਮ ਦੀ ਯਾਦ ਵਿੱਚ, ਕਿਉਂਕਿ ਮਾਤਾ ਮਰੀਅਮ ਸਭ ਤੋਂ ਵੱਧ ਜੋ ਪ੍ਰਭੂ ਨੂੰ ਉਹਨਾਂ ਨੇ ਆਪਣੇ ਆਪ ਨੂੰ ਸਮਰਪਿਤ ਕਰਤਾ। ਔਰ ਅਸੀਂ ਮੰਨਦੇ ਹਾਂ ਕਿ ਮਾਤਾ ਮਰੀਅਮ ਦੇ ਵਿਸ਼ਵਾਸ ਦੁਆਰਾ ਹੀ ਬਾਕੀ ਸੰਗਤ ਜਿਹੜੀ ਅੱਜ ਵੀ ਪੂਰੇ ਸੰਸਾਰ ਵਿੱਚ ਮਾਤਾ ਮਰੀਅਮ ਨੂੰ ਯਾਦ ਕਰਦੀ, ਉਹਨਾਂ ਦੀ ਪ੍ਰਾਰਥਨਾਵਾਂ ਦੇ ਰਾਹੀਂ ਪ੍ਰਭੂ ਖੁਦਾ ਦੇ ਅੱਗੇ ਪ੍ਰਾਰਥਨਾ ਕਰਦੀ ਹੈ ਔਰ ਸਾਰੀਆਂ ਮੰਨਤਾਂ ਪੂਰੀਆਂ ਹੁੰਦੀਆਂ ਨੇ। ਸਾਡੀਆਂ ਬੀਬੀਆਂ ਖੜੀਆਂ ਨੇ ਮਰੀਅਮ ਸੈਨਾ ਦੀਆਂ ਔਰ ਇਹ ਵਿਸ਼ਵਾਸ ਦੇ ਵਿੱਚ ਹਨ, ਕਿਉਂਕਿ ਮਾਤਾ ਮਰੀਅਮ ਇਹਨਾਂ ਦੇ ਰਾਹੀਂ ਹਮੇਸ਼ਾ ਬਹੁਤ ਸਾਰੇ ਕੰਮ ਕਰਦੀ ਹੈ ਔਰ ਇਸ ਚਰਚ ਦੇ ਵਸੀਲੇ ਬਹੁਤ ਸਾਰੇ ਲੋਕ ਜਿਹੜੇ ਨੇ ਠੀਕ ਹੋਏ ਨੇ, ਬਹੁਤ ਸਾਰੇ ਲੋਕਾਂ ਨੂੰ ਆਪਣੀਆਂ ਮਨੋਕਾਮਨਾ ਪੂਰੀਆਂ ਹੋਈਆਂ ਨੇ। ਔਰ ਅੱਜ ਫਾਦਰ ਰੋਬੀ ਜੀ ਸਾਡੇ ਕੋਲ ਆਏ ਨੇ, ਫਾਦਰ ਜੋਨੀ ਜੀ ਦੀ ਅਗਵਾਈ ਦੇ ਵਿੱਚ ਈਦ ਮਨਾ ਰਹੇ ਹਾਂ ਔਰ ਸਾਰੀ ਸੰਗਤ ਨਾਲ ਮਿਲ ਕੇ ਮਾਤਾ ਮਰੀਅਮ ਦੇ ਵਸੀਲੇ ਅਸੀਂ ਪ੍ਰਭੂ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸਾਡੇ Fatehgarh Churian ਦੇ ਇੱਕ ਇੱਕ ਪਰਿਵਾਰ ਨੂੰ ਮਾਤਾ ਮਰੀਅਮ ਦੇ ਰਾਹੀਂ ਬਹੁਤ ਸਾਰੀਆਂ ਬਰਕਤਾਂ ਮਿਲਣ।
ਅੱਜ ਦੇ ਦਿਨ ਲਈ ਕੀ ਕਹਿਣਾ ਚਾਹੋਗੇ?
ਅੱਜ ਦੇ ਦਿਨ ਲਈ ਸਾਡੀ ਇਹੀ ਆਵਾਜ਼ ਹੈ ਕਿ ਅਸੀਂ ਮਾਂ ਮਰੀਅਮ ਦੀ ਈਦ ਮਨਾਉਣ ਵਾਸਤੇ ਸਾਰੇ ਇੱਥੇ ਇਕੱਠੇ ਹੋਏ ਹਾਂ। ਜੋ ਸਾਡੀ ਪਿਆਰੀ ਮਾਂ ਮਰੀਅਮ ਅਤੀ ਪਵਿੱਤਰ ਹੈ, ਫਜ਼ਲਾਂ ਦੀ ਰਾਣੀ ਪਿਆਰੀ ਮਾਂ ਮਰੀਅਮ ਹੈ। ਜਦੋਂ ਵੀ ਅਸੀਂ ਉਹਦੀ ਅਗਵਾਈ ਹੇਠ ਕੋਈ ਕੰਮ ਕਰਦੇ ਹਾਂ ਤੇ ਸਾਡੀ ਮਾਂ ਸਾਡੀ ਮਦਦ ਕਰਦੀ ਹੈ ਤੇ ਸਾਡੇ ਕੰਮ ਪੂਰੇ ਹੁੰਦੇ ਆ। ਸਾਡੀ ਮਾਂ ਮਰੀਅਮ ਪਵਿੱਤਰ ਮਾਂ ਹੈ। ਉਹਦੇ ਸਵਰਗ ਵਿੱਚ ਉਠਾਏ ਜਾਣ ਦੀ ਈਦ ਅਸੀਂ ਸਾਰੇ ਉਹਦੇ ਝੰਡਾ ਇਸ ਖੁਸ਼ੀ ਦੇ ਵਿੱਚ ਚੜਾਉਣ ਦੇ ਲਈ ਇਕੱਠੇ ਹੋਏ ਹਾਂ। ਸਾਰੇ ਭੈਣ ਭਰਾਵਾਂ ਨੂੰ ਜੈ ਯਿਸੂ ਮਸੀਹ।
ਸਾਰੇ ਭੈਣ ਭਰਾਵਾਂ ਨੂੰ ਜੈ ਯਿਸੂ ਦੀ। ਅਸੀਂ ਉਸ ਤਰ੍ਹਾਂ 15 ਅਗਸਤ ਨੂੰ ਝੰਡਾ ਇਹ ਚੜਾਉਂਦੇ ਆ, ਪਰ ਅੱਜ ਹੀ ਅਸੀਂ ਚੜਾ ਦਿੱਤਾ 11 ਤਰੀਕ ਤੇ।
ਅੱਜ ਦੇ ਦਿਨ ਮਾਂ ਮਰੀਅਮ ਦੀ ਈਦ ਮਨਾਉਣ ਦੇ ਅਸੀਂ ਜਿਹੜੀ ਈਦ ਇਹ 15 ਅਗਸਤ ਨੂੰ ਮਨਾਈ ਜਾਂਦੀ ਸੀ, ਉਹ ਅਸੀਂ ਐਤਵਾਰ ਦਾ ਕਰਕੇ ਜਿੱਦਾਂ ਕਿ ਅੱਜ ਐਤਵਾਰ ਰੱਖੀ ਆ। ਤੇ ਇਹ ਮਾਂ ਮਰੀਅਮ ਜਿਹੜੀ ਆ, ਇਹ ਫਜ਼ਲਾਂ ਦੀ ਰਾਣੀ, ਇਹ ਸਾਡੇ ਵਾਸਤੇ ਬਹੁਤ ਇੱਕ ਇਹ ਸਾਡਾ ਵਿਸ਼ਵਾਸ, ਸਾਡੀ ਸਿਫਾਰਸ਼ ਕਰਦੀ ਆ। ਤੇ ਇਹ ਅੱਜ ਦੇ ਇਹ 15 ਅਗਸਤ ਵਾਲੇ ਦਿਨ ਸਾਡੀ ਮਾਂ ਮਰੀਅਮ ਜਿਹੜੀ ਆ, ਇਹ ਜਿੰਦੀ ਅਸਮਾਨ ਤੇ ਉਠਾਈ ਗਈ ਆ ਸਵਰਗ ਵਿੱਚ। ਇਹ ਉਹਦਾ ਅਸੀਂ ਈਦ ਦਾ ਦਿਹਾੜਾ ਮਨਾ ਰਹੇ ਹਾਂ। ਤੇ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਫਾਦਰ ਜੋਨੀ ਜੀ, ਇਹਨਾਂ ਦੇ ਅਗਵਾਈ ਹੇਠ Father Ruby ਜੀ ਸਾਡੇ ਮੁੱਖ ਮਹਿਮਾਨ ਦੀ ਤਦਾਦ ਤੇ ਆਏ ਆ। ਅਸੀਂ ਇਹਨਾਂ ਨੂੰ ਅਤੇ ਸਾਰੀ ਸੰਗਤ ਨੂੰ ਵੀ ਲੱਖ ਲੱਖ ਵਧਾਈਆਂ ਦਿੰਦੇ ਆ ਇਸ ਈਦ ਦੇ ਦਿਹਾੜੇ ਦੀਆਂ।